ਕੀ ਹਾਲ ਚਾਲ ਹੈ? ਠੀਕ ਠਾਕ ਜੀ? ਅੱਛਾ, ਥੋੜੇ ਦਿਨ ਪਹਿਲਾਂ ਨਾ ਮੇਰੇ ਇੰਸਟਾਗ੍ਰਾਮ ਤੇ ਕਮੈਂਟ ਆਇਆ ਇੱਕ, ਕਹਿੰਦੇ ਵੀ ਤੁਸੀਂ ਨਾ ਜਿਹੜੇ ਡਿਪਰੈਸ਼ਨ ਵਾਲੇ ਬੰਦੇ ਆ ਉਹਨਾਂ ਦਾ ਮਜ਼ਾਕ ਬਣਾਉਂਦੇ ਆ। ਮੈਂ ਡਿਪਰੈਸ਼ਨ ਤੇ ਗੱਲ ਕੀਤੀ ਸੀ। ਜਨਾਬ, ਦੁਨੀਆ ਦਾ ਇੱਕ ਦਾਰਸ਼ਨਿਕ ਹੋਇਆ, ਅੱਜ ਤੋਂ ਚੌਵੀ ਸੌ ਸਾਲ ਪਹਿਲਾਂ ਇਸ ਧਰਤੀ ਤੇ ਆਇਆ, ਸੁਕਰਾਤ। ਸੁਕਰਾਤ ਕਹਿੰਦਾ ਦੁਨੀਆ ਨੂੰ ਜਿਉਣ ਦੇ ਵਿੱਚ, ਦੁਨੀਆ ਦੇ ਵਿੱਚ ਜਿਉਣ ਦੇ ਸਿਰਫ ਦੋ ਹੀ ਢੰਗ ਆ, ਇੱਕ ਅਨਪੜ੍ਹਾਂ ਦੀ ਤਰ੍ਹਾਂ ਤੇ ਇੱਕ ਅਕਲ ਵਾਲੇ ਬੰਦਿਆਂ ਦੀ ਤਰ੍ਹਾਂ। ਅਨਪੜ੍ਹ ਤੁਸੀਂ ਕਿਤਾਬਾਂ ਵਾਲਾ ਨਾ ਸਮਝ ਲਿਓ ਤੇ ਪੜ੍ਹਿਆ ਲਿਖਿਆ ਅਕਲ ਵਾਲਾ ਕੋਈ ਇਹ ਨਾ ਸਮਝ ਲਿਓ ਜਿਹੜਾ ਬਹੁਤ ਡਿਗਰੀ ਵਾਲਾ, ਕਿਉਂਕਿ ਕੋਈ ਡਿਗਰੀ ਵਾਲਾ ਬੰਦਾ ਬਹੁਤ ਹਲਕੀ ਗੱਲ ਕਰ ਜਾਊਗਾ ਤੇ ਕਈ ਵਾਰੀ ਬਿਲਕੁਲ ਪਿੰਡ ਦੀ ਸੱਥ ਦੇ ਵਿੱਚ ਬੈਠਾ ਜਿਹੜਾ ਕਦੀ ਕਿਤੇ ਨਹੀਂ ਬਾਹਰ ਗਿਆ, ਪਰ ਉਹਦੀ ਕੋਈ ਜ਼ਿੰਦਗੀ ਦਾ ਤਜਰਬਾ ਇਦਾਂ ਦਾ ਹੋਊਗਾ, ਉਹ ਗੱਲ ਇਦਾਂ ਦੀ ਕਰ ਦੂ ਜਿਹਦਾ ਤੋੜ ਹੀ ਨਹੀਂ ਹੁੰਦਾ। ਸੋ ਬੰਦੇ ਨੂੰ ਕਦੀ ਵੀ ਉਹਦੀ ਐਜੂਕੇਟਿਡ ਤੌਰ ਤੇ, ਉਹਦੇ ਕੱਪੜਿਆਂ ਤੋਂ ਜਾਂ ਉਹਦੀ ਹੈਸੀਅਤ ਦੇਖ ਕੇ ਜੱਜ ਨਹੀਂ ਕਰਨਾ ਚਾਹੀਦਾ, ਕਿਉਂਕਿ ਅਕਲ ਜਿਹੜੀ ਆ ਉਹ ਸੋਹਣੇ ਕੱਪੜਿਆਂ ਦੀ ਮੁਹਤਾਜ ਨਹੀਂ ਹੁੰਦੀ। ਬਣ ਠਣ ਕੇ ਜ਼ਰੂਰ ਰਹਿਣਾ ਚਾਹੀਦਾ, ਪਰ ਅਕਲ ਜਿਹੜੀ ਆ ਉਹ ਬਹੁਤ ਵੱਡੀਆਂ ਗੱਡੀਆਂ ਦੀ ਮੁਹਤਾਜ ਨਹੀਂ ਹੁੰਦੀ। ਅਕਲ ਵਾਲਾ ਬੰਦਾ ਉਹ ਤੁਹਾਨੂੰ ਕਿਤੇ ਵੀ ਜਿਹੜਾ ਉਹ ਮਿਲ ਸਕਦਾ, ਮਤਲਬ ਕਹਿਣ ਦਾ ਇਹ ਆ। ਪਰ ਸਾਡੀ ਅਟਰੈਕਸ਼ਨ ਜਿਹੜੀ ਉਹ ਪੁੱਠੀ ਚੱਲ ਗਈ ਉਹ ਆ, ਜਿਹਦੇ ਕਰਕੇ ਹੀ ਅੱਜ ਕੱਲ੍ਹ ਆ ਸਾਰਾ ਕੁਝ ਜਿਹੜਾ ਕਮੈਂਟ ਵੀ ਆਇਆ ਹੋ ਰਿਹਾ। ਸਾਨੂੰ ਦੁੱਖ ਅੱਜ ਇਹ ਨਹੀਂ ਮਾਰਦਾ, ਦੁੱਖ ਆਪਣਾ ਨਹੀਂ ਕੋਈ, ਦੁੱਖ ਸਾਡੀ ਗੱਡੀ ਬਹੁਤ ਵਧੀਆ ਚੱਲਦੀ ਆ। ਦੁੱਖ ਸਾਨੂੰ ਉਦੋਂ ਮਾਰਦਾ ਜਦੋਂ ਆਪਾਂ ਕਿਸੇ ਦੀ ਦੇਖ ਲੈਂਦੇ ਆ। ਸੋਚਾਂ ਦਾ ਜਿਹੜਾ ਵਵੰਡਰ ਆ ਨਾ ਦਿਮਾਗ ਦੇ ਵਿੱਚ, ਸੋਚਾਂ ਦਾ ਜਿਹੜਾ ਇੱਕ ਚੱਕਰ ਵੀ ਫਸ ਗਿਆ ਆ, ਉਹ ਗੁਰ ਜਪਜੀ ਸਾਹਿਬ ਦੇ ਵਿੱਚ ਕਹਿੰਦੇ ਆ, ਸੋਚੇ ਸੋਚ ਨਾ ਹੋਵੀ ਜੇ ਸੋਚੇ ਲੱਖ ਵਾਰ। ਸੋਚਣ ਦੇ ਨਾਲ, ਮਤਲਬ ਜੇ ਮੈਂ ਅਰਥ ਸਹੀ ਕਰਦਾ ਹਾਂ, ਮਤਲਬ ਮਾਫ ਕਰਨਾ, ਸੋਚਣ ਦੇ ਨਾਲ ਸਿਰਫ ਇੱਕੋ ਹੀ ਕੰਮ ਹੋ ਸਕਦਾ, ਉਹਦਾ ਤੁਸੀਂ ਬਣੋਗੇ ਮਰੀਜ਼। ਹੋਰ ਨਾ ਉਹਦੇ ਨਾਲ ਕੁਝ ਹੋਣਾ ਤੇ ਨਾ ਕਦੀ ਕੁਝ ਹੋਇਆ। ਠੀਕ ਹੈ ਜੀ। ਸੋਚ ਕੇ ਜੇ ਕੁਝ ਕਰਨਾ ਹੁੰਦਾ, ਮਤਲਬ ਆਪਾਂ ਸੋਚਾਂ ਦੇ ਵਿੱਚ ਹੀ ਨਾ, ਕਈ ਕਹਿੰਦੇ ਵੀ ਬਹੁਤ ਮਾੜਾ ਮਾੜਾ ਸੋਚੂਗੇ ਜੀ ਤੇ ਮਾੜਾ ਹੋਊਗਾ ਤੁਹਾਡੇ ਨਾਲ, ਉਹ ਤਾਂ ਆਬਵੀਅਸ ਆ। ਪਰ ਜੇ ਤੁਸੀਂ ਕਹੋ ਕਿ ਅਸੀਂ ਜੀ ਸਾਨੂੰ ਸਾਡੇ ਤੇ ਕੋਈ ਮੁਸ਼ਕਲ ਪੈ ਗਈ ਆ ਤੇ ਉਹ ਮੈਨੂੰ ਹੀ ਝੱਲਣੀ ਪੈਣੀ ਆ, ਪਰ ਮੈਂ ਤੰਗ ਬਹੁਤ ਆ, ਮਤਲਬ ਮੈਂ ਤੰਗ ਬਹੁਤ ਆ, ਮੈਨੂੰ ਮੈਂ ਤਾਂ ਦੁੱਖ ਨਹੀਂ ਮੈਨੂੰ ਬਹੁਤ ਹੈ ਕੋਈ, ਤੇ ਇਸ ਕਰਕੇ ਮੈਂ ਡਿਪਰੈਸ਼ਨ 'ਚ ਜਾ ਰਿਹਾ। ਇਹ ਧਰਤੀ ਚੌਦਾਂ ਅਰਬ ਸਾਲ ਪੁਰਾਣੀ ਹੈ।
ਤੇ ਇਹਦੇ ਉੱਤੇ ਇਨਸਾਨ ਆ, ਜਿਹੜਾ ਇਤਿਹਾਸ ਆ ਸਾਡੇ ਕੋਲ, ਉਹ ਦਸ ਹਜ਼ਾਰ ਸਾਲ ਪੁਰਾਣਾ, ਠੀਕ ਹੈ ਜੀ। ਧਰਮ ਛੇ ਹਜ਼ਾਰ ਸਾਲ ਪੁਰਾਣਾ, ਤੇ ਜਨਾਬ ਜਿਹੜੀ ਵਿਗਿਆਨ ਆ ਉਹ ਚਾਰ ਸੌ ਸਾਲ ਹੈ ਪੁਰਾਣਾ। ਇਸ ਸਭ ਕਾਸੇ ਨੂੰ ਲੈ ਕੇ ਇੱਕ ਇਨਸਾਨ ਆ ਤੁਸੀਂ ਇਸ ਧਰਤੀ ਦੇ ਉੱਤੇ, ਤੇ ਤੁਸੀਂ ਇਸ ਧਰਤੀ ਦੇ ਉੱਤੋਂ ਇਸ ਸੋਚਾਂ ਦੇ ਜੱਬ 'ਚ ਪਏ, ਬਿਮਾਰ ਹੋ ਕੇ ਆਪਣੇ ਕਮਰੇ ਦੇ ਵਿੱਚ ਪੈ ਗਏ, ਤੇ ਯਾਦ ਰੱਖਿਓ, ਕੋਈ ਆ ਕੇ ਹਾਲ ਪੁੱਛ ਜੂ ਵੱਧ ਤੋਂ ਵੱਧ, ਕਿਸੇ ਨੇ ਆ ਕੇ ਆਪਣਾ ਕੰਮ ਛੱਡ ਕੇ ਤੁਹਾਡੇ ਕੋਲ ਪੱਕਾ ਨਹੀਂ ਬਹਿਣਾ। ਬਿਪਤਾ ਜਿਹੜੀ ਆ ਉਹ ਉਲਟੀ ਪਰਿਵਾਰ ਵਾਲਿਆਂ ਨੂੰ ਪੈਣੀ ਆ, ਠੀਕ ਹੈ ਜੀ। ਇਹ ਇਹ ਗੱਲਾਂ ਸਮਝਣੀਆਂ ਕਈ ਵਾਰੀ ਔਖੀਆਂ ਹੋ ਜਾਂਦੀਆਂ, ਇਸੇ ਕਰਕੇ ਤਾਂ ਆਪਾਂ ਕਰ ਰਹੇ ਹਾਂ। ਕਹਿੰਦੇ ਇੱਕ ਸਵੇਰੇ ਉੱਠ ਕੇ ਸੂਰਜ ਵੱਲ ਨੂੰ ਨਾ ਮੱਥਾ ਟੇਕ ਕੇ ਜੇ ਬੰਦਾ ਜਿਹੜਾ ਉਹ ਪੰਜ ਗੱਲਾਂ ਕਵੇ ਕਿ ਮੈਂ ਖੁਸ਼ ਹਾਂ, ਮੇਰੇ ਕੋਲ ਪਰਮਾਤਮਾ ਦਿੱਤਾ ਸਾਰਾ ਕੁਝ ਆ, ਮੈਂ ਬਿਲਕੁਲ ਠੀਕ ਹਾਂ, ਮੇਰਾ ਪਰਿਵਾਰ ਬਿਲਕੁਲ ਠੀਕ ਆ, ਤੇ ਮੇਰੇ ਨਾਲ ਜੋ ਹੋਊਗਾ ਸਭ ਕੁਝ ਚੰਗਾ ਹੋਊਗਾ। ਇਹ ਪੰਜ ਗੱਲਾਂ, ਇਹ ਮੰਤਰ ਆ ਕਹਿੰਦੇ, ਇਹ ਵਾਲਾ ਵਰਤਿਆ ਮੰਤਰ ਆ। ਇਹ ਗੱਲ ਆਪਣੇ ਮਾਈਂਡ ਨੂੰ ਸਮਝਾਉਣ ਦੀ ਗੱਲ ਆ। ਇਹ ਪੰਜ ਗੱਲਾਂ ਤੁਸੀਂ ਆਪਣੇ ਮਨ ਨੂੰ ਸਮਝਾ ਗਏ ਤੇ ਤੁਸੀਂ ਕਦੀ ਵੀ ਕਿਤੇ ਹਾਰ ਨਹੀਂ ਮੰਨਦੇ। ਮੈਂ ਕਿਹਾ ਤੁਹਾਨੂੰ ਕੋਈ ਸ਼ੀਸ਼ੇ ਦੇ ਖੂਹ 'ਚ ਵੀ ਸਿੱਟ ਦੇਵੇ ਨਾ, ਤੁਸੀਂ ਉਹਦੇ ਵਿੱਚ ਵੀ ਨਹੁੰ ਫਸਾ ਕੇ ਤਾਂਹ ਚੜ੍ਹ ਜਾਓਗੇ ਵੀ ਗੱਲ ਕਿਹੜੀ ਆ। ਗੱਲ ਸਿਰਫ ਇੰਨੀ ਕੁ ਆ ਕੇ ਨਿਬੜਦੀ ਆ। ਤੁਹਾਡੇ ਘਰਾਂ 'ਚ, ਪਰਿਵਾਰ 'ਚ ਉਹ ਕਿਹੜਾ ਬੰਦਾ ਆ ਜਿਹਨੂੰ ਤੁਸੀਂ ਸਭ ਤੋਂ ਵੱਧ ਯਾਦ ਕਰਦੇ ਜਿਹੜਾ ਇਸ ਦੁਨੀਆ ਤੇ ਹੈ ਨਹੀਂ? ਉਹ ਉਹ ਬੰਦਾ ਹੋਊਗਾ ਜਿਹੜਾ ਖੁਸ਼ਦਿਲ ਹੋਊਗਾ, ਜਿਹੜਾ ਹੱਸਣਾ ਜਾਣਦਾ ਹੋਊਗਾ, ਜਿਹੜਾ ਮੁਸ਼ਕਿਲ ਵੇਲੇ ਤੁਹਾਡੇ ਨਾਲ ਖੜਦਾ ਹੋਊਗਾ, ਉਹੀ ਯਾਦ ਆਉਂਦਾ ਨਾ। ਉਹਨੂੰ ਕਦੀ ਯਾਦ ਕੀਤਾ ਜਿਹੜਾ ਮੁਸ਼ਕਿਲ ਵੇਲੇ ਭੱਜ ਜਾਂਦਾ ਸੀ ਜਾਂ ਜਾਨ ਛਡਾਉਂਦਾ ਸੀ? ਕਦੀ ਵੀ ਨਹੀਂ ਯਾਦ ਕਰਨਾ, ਕਹਿਣਾ ਦਫਾ ਕਰੋ ਯਾਰ। ਸੋ ਆਪਾਂ ਉਹਨਾਂ ਵਰਗੇ ਬਣਨਾ। ਉਹ ਇੱਕ ਰੋਲ ਮਾਡਲ ਚੱਕ ਲਓ ਵੀ ਆਹ ਬੰਦਾ ਇਦਾਂ ਦਾ। ਸੋ ਜ਼ਿੰਦਗੀ ਦੇ ਵਿੱਚ ਸੌ ਦੁੱਖ, ਸੌ ਤਕਲੀਫਾਂ ਆਉਂਦੀਆਂ ਰਹਿੰਦੀਆਂ, ਪਰ ਮੈਂ ਕਿਹਾ ਵੀ ਕਹਿੰਦੇ ਨਹੀਂ ਹੁੰਦੇ ਉਹ ਵੀ ਜ਼ਿੰਦਗੀ ਨੂੰ ਉਲਟਾ ਮੁੜ ਕੇ ਪੈਣਾ, ਇੰਨਾ ਕਾਇਮ ਆਪਣੇ ਆਪ ਨੂੰ ਜਿਹੜਾ ਉਹ ਅੰਦਰੋਂ ਜ਼ਰੂਰ ਰੱਖਣ ਦੀ ਲੋੜ ਆ, ਕਿਉਂਕਿ ਇੱਥੇ ਰੋਂਦਿਆਂ ਨੂੰ ਕੋਈ ਨਹੀਂ ਪੁੱਛਦਾ ਬਾਤ। ਤੇ ਜੇ ਤੁਸੀਂ ਉਡੀਕਦੇ ਆ ਕਿ ਤੁਹਾਡੀ ਕੋਈ ਆ ਕੇ ਮਦਦ ਕਰ ਦਊਗਾ, ਕਿ ਤੁਸੀਂ ਬਿਮਾਰ ਆ ਤੁਹਾਨੂੰ ਕੋਈ ਕੱਢ ਕੇ ਲੈ ਜੂ ਇੱਥੋਂ, ਉਹਨੂੰ ਇੱਕੋ ਹੀ ਬੰਦਾ ਕੱਢ ਸਕਦਾ, ਉਹ ਆ ਤੁਹਾਡੇ ਘਰ ਦੇ ਵਿੱਚ ਲੱਗਾ ਸ਼ੀਸ਼ਾ। ਸ਼ੀਸ਼ੇ ਦੇ ਮੂਹਰੇ ਖੜਾ ਇਨਸਾਨ ਜਿਹੜਾ ਤੁਸੀਂ ਦੇਖੋਗੇ ਨਾ, ਉਹ ਇੱਕੋ ਬੰਦਾ ਜਿਹੜਾ ਇਸ ਮੁਸ਼ਕਲ ਦੇ ਵਿੱਚੋਂ ਤੁਹਾਨੂੰ ਕੱਢ ਸਕਦਾ।
ਤੇ ਕੱਢਣਾ ਉਹਨੂੰ ਆਪਣੇ ਆਪ ਨੂੰ ਹੀ ਪੈਣਾ। ਨਹੀਂ ਤਾਂ ਕਮਰੇ ਦੇ ਇੱਕ ਖੂੰਜੇ ਦੇ ਵਿੱਚ ਆਪਣਾ ਬੈੱਡ ਲੱਗਾ ਦੇਖੋਗੇ ਤੇ ਸਾਰੀ ਦਿਹਾੜੀ ਉੱਥੇ ਪਏ ਇਹ ਸੋਚੋਗੇ ਕਿ ਮੈਂ ਕੀਤਾ ਕੀ, ਇਹ ਹੋਇਆ ਕੀ ਮੇਰੇ ਨਾਲ। ਜੋ ਹੋਣਾ ਸੀ ਹੋ ਗਿਆ, ਜੋ ਹੋਊਗਾ ਚੰਗਾ ਹੋਊਗਾ। ਜਿਹੜਾ ਇਹ ਮੰਤਰ ਨਾਲ ਜ਼ਿੰਦਗੀ 'ਚ ਚੱਲ ਪਿਆ, ਉਹ ਕਦੀ ਜ਼ਿੰਦਗੀ 'ਚ ਹਾਰਦਾ ਨਹੀਂ। ਸੁਕਰਾਤ ਕਹਿੰਦਾ ਕਿ ਦੋ ਨਜ਼ਰੀਏ ਨਾ ਉਹ ਦੱਸਦਾ, ਉਹ ਉਹ ਕਹਿੰਦਾ ਜਿਹੜਾ ਬੰਦਾ ਜਿਹਨੂੰ ਪਤਾ ਲੱਗ ਜਵੇ ਕਿ ਯਾਰ ਆਹ ਕੰਮ ਗਲਤ ਆ, ਉਹ ਫੇਰ ਵੀ ਕਰੀ ਜਾਂਦਾ, ਉਹ ਕਹਿੰਦਾ ਮੇਰੀ ਨਿਗਾਹ ਦੇ ਵਿੱਚ ਉਹ ਅਨਪੜ੍ਹ ਆ, ਉਹ ਜਾਹਲ ਆ। ਅਕਲ ਵਾਲੇ ਬੰਦੇ ਨੂੰ ਜਦੋਂ ਪਤਾ ਲੱਗ ਜਵੇ ਕਿ ਆਹ ਕੰਮ ਗਲਤ ਆ, ਉਹਨੂੰ ਪਿੱਛੇ ਨੂੰ ਨਹੀਂ ਮੁੜਿਆ ਜਾਂਦਾ। ਇਹ ਉਹ ਕਮਜ਼ੋਰੀ ਆ ਉਹਦੀ, ਅਕਲ ਦੀ ਘਾਟ ਆ ਉਹ। ਠੀਕ ਹੈ ਜੀ। ਸੋ ਇੰਨੀਆਂ ਗੱਲਾਂ ਸੀ, ਇੰਨੀਆਂ ਗੱਲਾਂ ਬਾਤਾਂ ਮੈਂ ਉਸ ਇੱਕ ਕਮੈਂਟ ਬਾਰੇ ਜ਼ਰੂਰ ਕਰਨਾ ਚਾਹੁੰਦਾ ਸੀ। ਤੇ ਨੰਬਰ ਦੋ ਤੇ ਇਹ ਮੈਂ ਉਦਾਂ ਦੱਸ ਦਿੰਦਾ ਤੁਹਾਨੂੰ ਕਿ ਬਹੁਤ ਕੋਈ ਮੋਟੀਵੇਸ਼ਨਲ ਸਪੀਕਰ ਬਣਨੇ ਦੀ ਚਾਹਤ ਨਹੀਂ ਮੇਰੀ, ਮੈਂ ਤੁਹਾਨੂੰ ਸਹੀ ਦੱਸਦਾ। ਇਹ ਜ਼ਿੰਦਗੀ ਦੇ ਵਿੱਚ ਪੜ੍ਹੀਆਂ ਗੁੜੀਆਂ ਜਿਹੜੀਆਂ ਗੱਲਾਂ ਨਾ, ਆਪਣੀਆਂ ਜ਼ਿੰਦਗੀ 'ਚ ਬੀਤੀਆਂ ਗੱਲਾਂ, ਤੇ ਮੈਂ ਸੱਚਮੁੱਚ ਇਦਾਂ ਦਾ ਹੀ ਆ ਜਿੱਦਾਂ ਦਾ ਤੁਹਾਨੂੰ ਜਿੱਦਾਂ ਗੱਲ ਕੀਤੀ ਆ। ਕਦੀ ਜ਼ਿੰਦਗੀ 'ਚ ਢੇਰੀ ਢਾਈ ਨਹੀਂ ਤੇ ਕਦੀ ਜ਼ਿੰਦਗੀ 'ਚ ਢੇਰੀ ਢਾਉਣੀ ਨਹੀਂ, ਜੋ ਮਰਜ਼ੀ ਹੁੰਦਾ ਹੋ ਜਾਵੇ। ਸਾਡੇ ਘਰ ਦੇ ਵੀ ਕਹਿੰਦੇ ਹੁੰਦੇ ਵੀ ਤੈਨੂੰ ਨਹੀਂ ਪਰਵਾਹ, ਮੈਂ ਕਿਹਾ ਹੋਣਾ ਹੀ ਜੋ ਹੋਣਾ। ਸੋ ਸਾਡੇ ਕੰਮਕਾਰ ਵਿੱਚ ਆ, ਕੋਈ ਕਿਸੇ ਬੰਦੇ ਤੋਂ ਕੋਈ ਨੁਕਸਾਨ ਹੋ ਜਾਏ, ਮੈਂ ਕਦੀ ਉਹਨਾਂ ਨੂੰ ਕਹਾਂ ਵੀ ਇਹ ਕਿੱਦਾਂ ਹੋ ਗਿਆ, ਇਹ ਕਦੀ ਯਾਰ ਚਲੋ ਜਿਹੜੇ ਜ਼ਿਆਦਾ ਕਰਨ ਲੱਗ ਪਏ ਉਹਨੇ ਕਹਿਣਾ, ਪਰ ਹੋ ਗਿਆ ਨਾ, ਇਹ ਤੋਂ ਅਗਲਾ ਸਟੈਪ ਦੇਖੋ ਹੁਣ ਵੀ ਇਹਨੂੰ ਆਪਾਂ ਸਾਂਭਣਾ ਕਿੱਦਾਂ। ਸੋ ਜ਼ਿੰਦਗੀ ਦੇ ਵਿੱਚ ਕੋਈ ਮਿਸਹੈਪਨਿੰਗ ਹੋ ਗਈ, ਕੋਈ ਮਾੜਾ ਚੰਗਾ ਹੋ ਗਿਆ, ਕੱਟ ਅਪ ਕਰਕੇ ਉਹ ਸਿੱਧੂ ਮੂਸੇ ਵਾਲੇ ਵਾਲੇ ਪੱਟ ਤੇ ਥਾਪੀ ਮਾਰੇ, ਕਿਵੇਂ ਆ ਵੀ ਜੱਟਾ, ਇਹ ਕਿਵੇਂ ਆ, ਚਾਹੇ ਬੀਬੀ ਆ ਤੇ ਚਾਹੇ ਬੰਦਾ, ਹਨਾ, ਚੜ੍ਹਦੀ ਕਲਾ।